ਚਣ ਮਾਰ ਕੇ ਇੱਥੇ ਸੁੱਟ ਗਏ ਉਹ ਕੋਠੇ ਤੇ ਗਿਆ ਹੀ ਉਹਨਾਂ ਨੇ ਚਾਰ ਪੰਜ ਜਣਿਆਂ ਨੇ ਮਾਰ ਕੇ ਲੱਲੂ ਦਾ ਮੁੰਡੇ ਸਾਰੇ ਜਣੇ ਹੈਗੇ ਸੀ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਪਤਾ ਜੋ ਤੇ ਮੇਰੇ ਬੱਚੇ ਨੂੰ ਮਾਰ ਕੇ ਤੇ ਇੱਥੇ ਸੁੱਟ ਗਏ ਰਵੀ ਤੇ ਇੱਕ ਉਹ ਜਾ ਕੇ ਨਾ ਵਾ ਬੋ ਵੀ ਕਿ ਕਿਉਂ ਮਾਰਿਆ ਕੋਈ ਪੁਰਾਣਾ ਪਤਾ ਨਹੀਂ ਕਿ ਕੀ ਸੀ ਦੁਸ਼ਮਣੀ ਇਹਨਾਂ ਦਾ ਪੁਰਾਣੀ ਅੱਡੀ ਦੁਸ਼ਮਣਾਂ ਤਾਂ ਦੀ ਪ੍ਰਾਣੀ ਦੁਸ਼ਮਣੀ ਅੱਡੀ ਕੋਈ ਨਹੀਂ ਜਗਾ ਤੋਂ ਨਾ ਡੱਗਣੇ ਅਸੀਂ ਭਾਈ ਤੇ ਗਹਿਣ ਤੋਂ ਛਡਾਈ ਤੇ ਮੜਕੇ ਕੋਈ ਦੇਹ ਨਹੀਂ ਤਾਂ ਹੱਸ ਦੇਖੇ ਢਦੇ ਹਾਂ ਘਰ ਚਾਰ ਨੂੰ ਕੋਈ ਪਤਾ ਹੀ ਨਹੀਂ ਪਿਆਣਾ ਦੁਸ਼ਮਣੀਆਂ ਕੱਢਣੀਆਂ ਕਿਹੜੀ ਜਗ੍ਹਾ ਤੋਂ ਵਾਕਿਆ ਤੇ ਕਿੰਨੇ ਵਜੇ ਹੋਇਆ ਜੀ ਇਹ 6 ਵਜੇ ਦੀ ਗੱਲ ਜੋ ਇਹ ਕਿਹੜੀ ਕਿਹੜਾ ਵਕਿਆ ਇਲਾਕਾ ਕਿਹੜਾ ਹੈਗਾ ਜੀ ਸੰਜੇਗੰਦਿਕ ਲਾਨੀ ਨਵੀਂ ਵਾਦੀ ਨਵੀਂ ਵਾਦੀ ਸੀ ਨਹੀਂ ਹੁਣ ਸਵੇਰੇ ਆਈ ਸੀ ਸਵੇਰੇ ਮੌਕੇ ਤੇ ਆਈ ਇਹਦੇ ਇੱਥੇ ਨੀਲ ਨੂਲ ਵੀ ਸਾਰੇ ਪਏ ਹੀ ਕੀ ਮਾਰਿਆ ਕੋਈ ਨਹੀਂ ਮਰੀ ਕਿ ਕੀ ਮਾਰਿਆ ਪਤਾ ਨਹੀਂ ਕੀ ਮਾਰਿਆ ਨਾਨਾ ਕਟ ਪੁੱਟਿਆ ਹੀ ਇਹਨਾਂ ਨੇ ਆ ਸੱਟਾਂ ਲੱਗੀਆਂ ਤੇ ਕੰਦਾ ਨਾ ਮਾਰਿਆ ਚੁੱਕ ਚੁੱਕ ਕੇ ਮਾਰਿਆ ਇਹਨਾਂ ਨੇ ਕੀ ਕਰਦੇ ਤੁਸੀਂ ਮੰਗ ਕੀ ਕਰਦੇ ਮੰਗ ਮੈਂ ਉਹ ਕਰਦੀ ਮੈਨੂੰ ਇਨਸਾਫ ਚਾਹੀਦਾ ਜੋ ਮੈਂ ਕੱਲੀ ਰਹਿ ਗਈ ਮੇਰਾ ਕੋਈ ਨਹੀਂ ਹੈਗਾ ਉਮਰ ਕਿੰਨੀ ਸੀ ਮੁੰਡੇ ਦੀ ਜੀ ਮੁੰਡੇ ਦੀ ਉਮਰ 27 ਸਾਲ ਮੇਰੀ ਮਾਂ ਕੱਲੀ ਰਹਿ ਗਈ ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਥੋਕੇ ਨਾ ਭਲਾ ਕੇ ਕੋਠੇ ਤੇ ਪਤਾਨੀ ਕੀ ਕੀਤਾ ਸੱਟਾ ਸੁੱਟਾ ਬੜੀਆਂ ਲਾਈਆਂ ਆ ਗਿੱਟਾ ਵੀ ਗਿੱਟਾ ਵੀ ਤੋੜਦਾ ਦੀ ਬਾਹ ਥੋੜੀ ਇਹ ਮੂੰਹ ਤੇ ਬੜੀ ਸਾਡ ਲਾਈ ਆ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਜੀ ਹਾਂ ਨੂੰ ਸਵੇਰੇ ਲੱਗਾ 6:30 ਵਜੇ ਪਤਾ ਕੋਈ ਗੁੱਡੀਆਂ ਕੱਢੀਆਂ ਤਾਂ ਕੋਈ ਨਹੀਂ ਪਤਾ ਨਹੀਂ ਗੁੱਡੀਆਂ ਡਾਂਦੇ ਹੀ ਕੋਠੇ ਦੇ ਉੱਤੇ ਕੋਠੇ ਤੇ ਬੁਲਾਇਆ ਇਹਨਾਂ ਨੇ ਧੋਕੇ ਨਾ ਪਹਿਲੇ ਆਪਣੇ ਕੋਠੇ ਤੇ ਕਹਿੰਦੇ ਆ ਜਾ ਇੱਥੇ ਚੜਾਣੇ ਗੁੱਡੀਆਂ ਫਿਰ ਇਹਨਾਂ ਨੇ ਮਾਰਤਾ ਨੂੰ ਧੋਕੇ ਨਾ ਕੋਟ ਮਾਰ ਕੇ ਤੁਹਾਡੇ ਬਰਾਦਰ ਦਾ ਨਾਮ ਕੀ ਹੈ ਵਿਕਾਸ ਡੇੜੀ ਡੇੜੀ ਲਾਉਂਦੇ ਸੀ ਕਵਾਰਦੀ ਦੁਕਾਨ ਤੇ ਲੱਗਾ ਏ ਕੱਲ ਜੀ ਲੋਹੜੀ ਦਾ ਤਿਹਾਰ ਸੀਗਾ ਇੱਕ ਬੋਬੀ ਨਾਂ ਦਾ ਮੁੰਡਾ ਵਾ ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋਹੜੀ ਦਾ ਤਿਹਾਰ ਬਣਾ ਰਿਹਾ ਸੀ ਆਪਣੇ ਰਿਸ਼ਤਾਰਾਂ ਦੇ ਨਾਲ ਕਿ ਇਹ ਗੌਂਡੀ ਆ ਵਕਾਸ ਤੇ ਇਹ ਵੀ ਉਥੇ ਚਲੇ ਗਿਆ ਇਹਨਾਂ ਨੇ ਗੁੱਡੀਆਂ ਵੀ ਡਾਈਆਂ ਤੇ ਸ਼ਰਾਬ ਘਰਾਂ ਤੋਂ ਪੀਤੀ ਆ ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਉਹ ਨਾ ਬੈਠਦੇ ਪਾਤਾ ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ ਉਮਰ ਇਹਦੀ ਕਿੰਨੀ ਸੀ ਪਤਾ ਲੱਗਿਆ ਇਹਦੀ 27 ਸਾਲ ਹੋ ਰਿਆ ਜੀ ਕੁਵਾਰਾ ਹੈ ਜੀ ਵਗੈਰਾ ਕੋਈ ਪਤਾ ਲੱਗਿਆ ਨਹੀਂ ਇਹਨਾਂ ਨੂੰ ਪਤਾ ਪੁਰਾਣੀ ਇਹਨਾਂ ਦਾ ਰੰਜਿਸ਼ ਪੁਰਾਣੀ ਰੰਜਿਸ਼ ਤੇ ਕਹਿੰਦੇ ਜਗ੍ਹਾ ਦੀ ਸੀ ਪਹਿਲਾਂ ਅੱਛਾ ਜੀ ਕੋ ਡੇਢ ਸਾਲ ਪਹਿਲਾਂ ਚੱਲਦੀ ਸੀਗੀ ਉਹ ਉਹਨਾਂ ਦਾ ਰਾਜ ਨਾਮ ਹੋ ਚੁੱਕਾ ਹੈ ਹੁਣ ਨਵੀਂ ਰੰਜਿਸ਼ ਸ਼ਤਾਨੇ ਦੀ ਸਰ ਹੁਣ ਬੰਨੇ ਹੋ ਜਿਹੜਾ ਪਤਾ ਪੜੇਗਾ ਕਿ ਨਹੀਂ ਬੰਦੇ ਜੀ ਇੱਕ ਫੜਿਆ ਵਾ ਦੂਜਾ ਘਰੋਂ ਫਰਾਰ ਹੈ ਬਿਲਕੁਲ ਜੀ ਇਹਦੇ ਤੇ ਰੇਡ ਕਰਨੇ ਆ